ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਵੇਂ ਹਰ ਐਤਵਾਰ ਪੰਜਾਬੀ ਦੀ ਕਲਾਸ ਲਾਉਂਦੇ ਆ, ਨਾਲ ਆਪਾਂ ਗੁਰਬਾਣੀ ਦੀ ਕਲਾਸ ਸ਼ੁਰੂ ਕੀਤੀ ਹੈ, ਗੁਰਬਾਣੀ ਸਿੱਖਣ ਦੀ, ਮੂਲ ਮੰਤਰ ਸ੍ਰੀ ਜਪਜੀ ਸਾਹਿਬ ਮੂੰਹ ਜ਼ਬਾਨੀ, ਹਨਾ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕਿੰਨੇ ਅੰਗ ਆ, ਕਿੰਨੇ ਭਗਤਾਂ ਦੀ ਬਾਣੀ, ਆਪਾਂ ਸਟੈਪ ਬਾਈ ਸਟੈਪ ਹੌਲੀ ਹੌਲੀ ਕਲਾਸ ਦੇ ਨਾਲ ਸ਼ੁਰੂ ਕਰਨਾ। ਤੇ ਆਪਾਂ ਹਰ ਰੋਜ਼ ਦੀ ਤਰ੍ਹਾਂ ਕਲਾਸ ਸ਼ੁਰੂ ਕਰਾਂਗੇ। ਅੱਜ ਆਪਣੇ ਕੁਛ ਸਟੂਡੈਂਟ ਹੈ ਨਹੀਂ, ਮੀਂਹ ਪੈ ਰਿਹਾ ਜਾਂ ਕੋਈ ਪ੍ਰੋਬਲਮ ਹੋ ਜਾਂਦੀ ਆ, ਪੇਰੈਂਟਸ ਨਹੀਂ ਆ ਪਾਉਂਦੇਗੇ, ਤੇ ਪਰ ਆਪਾਂ ਗੱਲ ਕਰਾਂਗੇ ਵੀ ਹਰ ਐਤਵਾਰ ਕੰਟੀਨਿਊ ਕਲਾਸ ਦੇ ਵਿੱਚ ਆਉਣਾ। ਇੱਕ ਕਾਪੀ ਪੈਨਸਲ ਆਪਦੀ ਪੁੱਤ ਨਾਲ ਲੈ ਕੇ ਆਉਣੀ ਸਾਰਿਆਂ ਨੇ, ਠੀਕ ਆ? ਚਲੋ ਹੁਣ ਆਪਾਂ ਮੂਲ ਮੰਤਰ ਤੋਂ ਸ਼ੁਰੂ ਕਰਦੇ ਆਂ, ਫਿਰ ਆਪਾਂ ਊੜਾ ਆੜਾ ਕਰਦੇ ਆਂ, ਠੀਕ ਆ? ਉਹਦਾ ਉਚਾਰਨ। ਇੱਕ ਓੰਕਾਰ।
ਇੱਕ ਓੰਕਾਰ।
ਸਤਨਾਮ।
ਸਤਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਜਪ।
ਜਪ।
ਆਦ ਸੱਚ।
ਆਦ ਸੱਚ।
ਜੁਗਾਦ ਸੱਚ।
ਜੁਗਾਦ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਿੱਕਿਆਂ ਦੀ ਆਵਾਜ਼ ਜ਼ਿਆਦੇ ਆ, ਉੱਚੀ ਬੋਲਿਆ ਕਰੋ, ਠੀਕ ਆ? ਇਹ ਨਹੀਂ ਵੀ ਉੱਚੀ ਬੋਲਣਾ, ਆਪਾਂ ਪੰਜਾਬੀ ਆ, ਪਤਾ ਲੱਗਣਾ ਚਾਹੀਦਾ ਪੰਜਾਬ ਦੇ ਨਿਆਣੇ ਆ, ਠੀਕ ਆ? ਹੌਲੀ ਹੌਲੀ ਸਾਊਂਡ ਉਚਾਰਨ ਕਰਨਾ, ਐ ਪੂਰੇ ਗੜਕ ਦੇ ਨਾਲ ਰਹਿਣਾ। ਕੀ ਰਹਿਣਾ?
ਗੜਕ।
ਕੀ ਪਤਾ ਲੱਗਣਾ ਚਾਹੀਦਾ ਕਿੱਥੋਂ ਦੇ ਨਿਆਣੇ ਆ? ਪੰਜਾਬ ਦੇ। ਤੇ ਸਾਡੇ ਅੰਦਰ ਪੰਜਾਬੀਅਤ ਇਹੀ ਆ ਵੀ ਸਾਡੀ ਪਹਿਲੇ ਨੰਬਰ ਤੇ ਤਾਂ ਆਵਾਜ਼ 'ਚ ਗੜਕ। ਕਿਉਂ ਅੰਕਲ ਜੀ? ਠੀਕ ਹੈ ਨਾ ਜੀ? ਹਾਂ, ਇਹ ਪੋਲਾ ਪੋਲਾ ਜਿਹਾ ਨਾ ਕਰਿਆ ਕਰੋ, ਠੀਕ ਆ? ਚਲੋ ਹੁਣ ਆਪਾਂ ਊੜਾ ਆੜਾ ਪੜ੍ਹਦੇ ਆ, ਮੇਰੇ ਮਗਰ ਬੋਲਣਾ ਤੁਸੀਂ। ਊੜਾ।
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 ਐੜਾ।
ਐੜਾ।
ਈੜੀ।
ਈੜੀ।
ਸੱਸਾ।
ਸੱਸਾ।
ਹਾਹਾ।
ਹਾਹਾ।
ਕੱਕਾ।
ਕੱਕਾ।
ਖੱਖਾ।
ਖੱਖਾ।
ਗੱਗਾ।
ਗੱਗਾ।
ਘੱਗਾ।
ਘੱਗਾ।
ڱੰਗਾ।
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 ਚੱਚਾ।
ਚੱਚਾ।
ਛੱਛਾ।
ਛੱਛਾ।
ਜੱਜਾ।
ਜੱਜਾ।
ਝੱਜਾ।
ਝੱਜਾ।
ਮਟਿਆ ਪਿਆ। ඤਈਆਂ। ඤਈਆਂ।
ඤਈਆਂ।
ਠੀਕ ਆ। ਤੇ ਹੁਣ ਉਚਾਰਨ ਤੁਹਾਨੂੰ ਊੜੇ ਦਾ ਵੀ ਉਚਾਰਨ ਆ ਜਿਹੜਾ ਅੱਧੇ ਬੱਚਿਆਂ ਨੂੰ ਤੁਸੀਂ ਊਰਾ ਕਹਿੰਦੇ ਆ, ਊਰਾ। ਠੀਕ ਆ? ਹਾਂਜੀ, ਊਰਾ ਨਹੀਂ ਕਹਿਣਾ। ਕੀ ਬੋਲਣਾ?
ਊੜਾ।
ਹਾਂਜੀ, ਤੁਸੀਂ ਬੋਲੋ ਪੁੱਤ।
ਊਰਾ।
ਊੜਾ। ਅੱਜ ਆਪਾਂ ਊੜੇ ਦਾ ਉਚਾਰਨ ਕਿਵੇਂ ਕਰਨਾ? ਊੜਾ ਇਕੱਠਾ ਨਹੀਂ ਕਿਹਾ ਜਾਂਦਾ। ਤੁਸੀਂ ਕੀ ਬੋਲਣਾ? ਊ, ਮਗਰ ਉਚਾਰਨ ਕਰੋ, ਊ ੜਾ, ਊ ੜਾ। ਇਹ ੜਾ, ਜਿਹੜੀ ਜੀਭ ਆ ਸਾਡੇ ਤਾਲੂਏ ਨਾਲ ਉੱਪਰ ਟੱਚ ਹੋਣੀ ਚਾਹੀਦੀ ਹੈ, ਠੀਕ ਆ? ੜਾ। ਪ੍ਰੈਕਟਿਸ ਕਰੋ, ਊ ੜਾ। ਇਹ ਸ਼ੁੱਧ ਉਚਾਰਨ ਸਿੱਖਣਾ ਪੁੱਤ, ਆਪਾਂ ਊਰਾ ਨਹੀਂ ਕਹਿਣਾ, ਠੀਕ ਆ? ਤੇ ਘਰੇ ਫਿਰਦਿਆਂ ਨੇ ਵੀ ਪ੍ਰੈਕਟਿਸ ਕਰਨੀ ਆ। ਕੀ ਕਰਨੀ ਪੁੱਤ? ਪ੍ਰੈਕਟਿਸ। ਤੁਸੀਂ ਬੋਲੋ ਊੜਾ।
ਊੜਾ।
ਰਾ, ਰਾ ਬੋਲਦੇ ਆ ਤੁਸੀਂ ਸਾਰੇ, ਰਾ ਦੀ ਆਵਾਜ਼ ਦਿੰਦੇ ਆ ਨਿਆਣੇ। ੜਾ ਦੀ ਆਵਾਜ਼ ਆ ਪੁੱਤ, ਡਾੜਾ ਡਾੜਾ ਨਹੀਂ ਹੁੰਦਾ ਡਾੜਾ। ਆਪਾਂ ਪੜਾਂਗੇ ਜਦੋਂ ਅੱਜ ਤਿੰਨ ਲਾਈਨਾਂ ਕੀਤੀਆਂ। ਇੱਕ ਆ ਕੀ ਸ਼ਬਦ ਆ? ઞ। ਨੱਕ ਦੇ ਵਿੱਚ ਸਾਊਂਡ ਕੀ ਆ? ਬੋਲੋ, ઞ, ઞ, ਠੀਕ ਆ? ਇਹ ਸਾਊਂਡ ਆਪਾਂ ਸਿੱਖਣੀ ਹੈ, ਇਹ ਨਹੀਂ ਊਰਾ ਨਹੀਂ ਬੋਲਣਾ। ਸਭ ਤੋਂ ਪਹਿਲਾ ਸ਼ਬਦ ਆ ਜਿਹੜਾ ਸਾਡਾ ਉਹ ਊੜਾ, ਤੇ ਉਹਦਾ ਸ਼ੁੱਧ ਉਚਾਰਨ ਆਪਾਂ ਸਿੱਖਣਾ ਤੇ ਉਹਦੀ ਪ੍ਰੈਕਟਿਸ ਕਰਨੀ ਆ। ਪ੍ਰੈਕਟਿਸ ਉਹਦੀ ਇਹੀ ਆ, ਤੁਸੀਂ ਚਾਹੇ ਤੁਹਾਨੂੰ ਘਰ ਦੇ ਵਿੱਚ ਕਿਸੇ ਦਾ ਟਾਈਮ ਹੈ ਨਹੀਂ, ਨਹੀਂ ਪੜਾਉਂਦਾ, ਬੱਚੇ ਧਿਆਨ ਦਿਓ, ਤਾਂ ਤੁਸੀਂ ਇਕੱਲਿਆਂ ਨੇ ਫਿਰਦਿਆਂ ਨੇ ਕੀ ਬੋਲਣਾ? ਇੰਗਲਿਸ਼ ਦੀ ਓ ਨਹੀਂ ਬੋਲਦੇ ਹਨਾ, ਓ। ਹਾਂ, ਤੁਸੀਂ ਕਹਿਣਾ ਓ, ਫਿਰ ਮਗਰ ਬੋਲਣਾ ੜਾ। ਹਾਂ, ਐ ਪ੍ਰੈਕਟਿਸ ਕਰਨੀ ਆ ਇਕੱਲਿਆਂ ਨੇ, ਓ ੜਾ, ਊੜਾ। ਹਾਂ ਪੁੱਤ, ਇਹ ਸ਼ੁੱਧ ਉਚਾਰਨ ਕਰਨਾ। ਅਗਲੇ ਐਤਵਾਰ ਤੱਕ ਤੁਹਾਨੂੰ ਸਾਰਿਆਂ ਨੂੰ, ਜਿਹੜੇ ਨਿਆਣੇ ਹੁਣ ਇਸ ਟਾਈਮ ਕਲਾਸ 'ਚ ਬੈਠੇ ਆ, ਉਹ ਊੜਾ ਸ਼ਬਦ ਦਾ ਉਚਾਰਨ ਕਰਨੋਂ ਸਿੱਖੋ। ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹ ਆ ਕਿਉਂਕਿ ਜਿਹੜੇ ਬੱਚੇ ਕਲਾਸ 'ਚ ਨਹੀਂ ਪਹੁੰਚ ਸਕਦੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੀ ਸੰਗਤ ਬੈਠੀ ਆ। ਅਸੀਂ ਜੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜਿਹਦੇ 'ਚ ਸਾਡਾ ਸਹਿਯੋਗ ਸਾਡੇ ਵੱਡੇ ਬਾਈ ਜੀ ਦੇ ਰਹੇ ਨੇ, ਉਧਰ ਬੈਠੇ ਆ ਸਾਹਮਣੇ, ਤੇ ਉਹ ਬੱਚਿਆਂ ਨੂੰ ਇਤਿਹਾਸ, ਹਿਸਟਰੀ ਦੇ ਨਾਲ ਜੋੜਦੇ ਆ। ਉਹਨਾਂ ਨੇ ਸਾਨੂੰ ਇੱਧਰ ਲਾਇਆ, ਉਹਨਾਂ ਨੇ ਸਾਨੂੰ ਕਿਹਾ ਸੀ ਵੀ ਬੇਟੇ ਬੱਚਿਆਂ ਦੀ ਪੰਜਾਬੀ ਦੀ ਕਲਾਸ ਲਿਆ ਕਰੋ। ਅਸੀਂ ਬਹੁਤ ਜ਼ਿਆਦਾ ਢਿੱਲੋਂ ਵੀਰ ਜੀ ਦਾ ਧੰਨਵਾਦ ਮੈਂ ਕਰਦੀ ਹਾਂ ਕਿ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਇਹ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਆ ਜੋਤ ਅੰਮ੍ਰਿਤ ਪ੍ਰਕਾਸ਼ 96 ਸਟਰੀਟ ਤੇ ਆ, ਇੰਡੀਆਨਾ ਸਟੇਟ ਦੇ ਵਿੱਚ, USA 'ਚ, ਤੇ ਅਸੀਂ ਇੱਥੇ ਫ੍ਰੀ ਆਫ ਕਾਸਟ ਬੱਚਿਆਂ ਦੀਆਂ ਕਲਾਸਾਂ ਸ਼ੁਰੂ ਕੀਤੀਆਂ। ਅੱਜ ਮੌਸਮ ਨਹੀਂ ਠੀਕ, ਉਸ ਕਰਕੇ ਬੱਚੇ ਥੋੜੇ ਘੱਟ ਆ ਰਹੇ ਆ, ਤੇ ਮੈਂ ਅਪੀਲ ਵੀ ਕਰਦੀ ਆ ਕਿ ਬੱਚੇ ਜਿਹੜੇ ਕਲਾਸਾਂ ਅਟੈਂਡ ਕਰਦੇ ਹੋ, ਕੰਟੀਨਿਊ ਕਲਾਸ ਦੇ ਵਿੱਚ ਆਇਆ ਕਰੋ, ਤਾਂ ਜੋ ਅਸੀਂ ਆਪਣੇ ਵਿਰਸੇ ਦੇ ਨਾਲ ਜੁੜੇ ਰਹੀਏ। ਇਸ ਧਰਤੀ ਤੇ ਬੈਠ ਕੇ ਅਸੀਂ ਆਪਣੀ ਮਾਂ ਬੋਲੀ ਨਾਲ ਜੁੜੇ ਰਹੀਏ, ਇਤਿਹਾਸ ਦੇ ਨਾਲ ਜੁੜੇ ਰਹੀਏ, ਗੁਰਬਾਣੀ ਦੇ ਨਾਲ ਜੁੜੇ ਰਹੀਏ। ਤੇ ਇੱਥੇ ਕੋਈ ਫੀਸ ਨਹੀਂ ਲੱਗਦੀ, ਪੂਰੀ ਮਿਹਨਤ ਦੇ ਨਾਲ ਬੱਚਿਆਂ ਨੂੰ ਸਿਖਾਇਆ ਜਾਂਦਾ। ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਘਰਾਂ ਦੇ ਵਿੱਚ ਕਈ ਇਹੋ ਜਿਹੀਆਂ ਥਾਵਾਂ ਜਿੱਥੇ ਪੰਜਾਬੀ ਸਾਡੇ ਭੈਣ ਭਰਾ ਬੈਠੇ ਆ, ਪਰ ਨੇੜੇ ਨਾ ਤਾਂ ਕੋਈ ਗੁਰੂ ਘਰ ਆ, ਨਾ ਕੋਈ ਪੰਜਾਬੀ ਸਕੂਲ ਆ, ਬੱਚਿਆਂ ਨੂੰ ਕੋਈ ਸਹੂਲਤ ਹੈ ਨਹੀਂ ਗੀ, ਤੇ ਵੀਡੀਓ ਹਰ ਇੱਕ ਇਨਸਾਨ ਦੇ ਫੋਨ 'ਚ ਜਾ ਸਕਦੀ ਆ। ਇਹਦੇ ਰਾਹੀਂ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਇਓ ਤੇ ਅਸੀਂ ਵਾਰ-ਵਾਰ ਇੱਕ ਇੱਕ ਸ਼ਬਦ ਤੇ ਜ਼ੋਰ ਦੇ ਕੇ ਬੱਚਿਆਂ ਨੂੰ ਪ੍ਰੈਕਟਿਸ ਕਰਾਵਾਂਗੇ। ਉਹ ਚੀਜ਼ ਨੂੰ ਵੇਖ ਕੇ ਜਿਹੜੇ ਤੁਹਾਡੇ ਨਿਆਣੇ ਵੀ ਆ, ਉਹ ਪੰਜਾਬੀ ਸਿੱਖ ਸਕਣ, ਗੁਰਬਾਣੀ ਨਾਲ ਜੁੜ ਸਕਣ। ਇਹੀ ਸਾਡਾ ਮਕਸਦ ਆ। ਤੇ ਆਓ ਆਪਾਂ ਰਲ ਮਿਲ ਕੇ ਸਾਰੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਈਏ। ਇੱਕ ਇੱਕ ਬੱਚਾ ਆਓ ਹੁਣ ਤੇ ਮੈਨੂੰ ਇਹ ਤਿੰਨ ਲਾਈਨਾਂ ਇਹਦੇ ਪੜ੍ਹ ਕੇ ਸੁਣਾਓ। ਚੱਲ ਜੋਤਪਤ, ਆ ਜਾਓ, ਆਓ ਮੇਰਾ ਬੱਚਾ, ਚਲੋ।
ਊੜਾ ਐੜਾ ਈ।
ਉਹ ਐਦਾਂ ਨਹੀਂ ਬੋਲਣਾ, ਐ ਵਧੀਆ ਪੜ੍ਹ। ਊੜਾ ਉੱਚੀ।
ਊੜਾ।
ਹਾਂਜੀ।
ਐੜਾ।
ਐੜਾ।
ਐੜਾ, ਈੜੀ।
ਈੜੀ।
ਸੱਸਾ।
ਸੱਸਾ।
ਹਾਹਾ।
ਹਾਹਾ।
ਕੱਕਾ।
ਕੱਕਾ।
ਖੱਖਾ।
ਖੱਖਾ।
ਘੱਗਾ।
ਗੱਗਾ।
ਘੱਗਾ।
ਘੱਗਾ।
ਨਈਆਂ।
ਞੰਞਾ।
ਨਈਆਂ। ਚੱਚਾ।
ਚੱਚਾ।
ਛੱਛਾ।
ਛੱਛਾ।
ਜੱਜਾ।
ਜੱਜਾ।
ਝੱਜਾ।
ਝੱਜਾ।
ਨਾਨਾ।
ਞੰਞਾ।
ਨਈਆਂ।
ਞੰਞਾ।
ਨਈਆਂ।
ਉਹ ਞੰਞਾ ਨੱਕ ਵਿੱਚ ਆ, ਇਹ ਞੰਞਾ, ਠੀਕ ਹੈ, ਇਦਾਂ ਬੋਲਣਾ। ਤੇ ਚਲੋ ਪੜੋ, ਆਓ ਜੀ ਭਾਗ ਕੌਰ।
ਊੜਾ।
ਹਾਂਜੀ, ਊੜਾ।
ਐੜਾ।
ਐੜਾ।
ਤਾ।
ਇਹ ਬੋਲੋ ਜੀ। ਹਾਂਜੀ, ਈੜੀ।
ਸੱਸਾ।
ਸੱਸਾ।
ਹਾਹਾ।
ਹਾਹਾ।
ਕੱਕਾ।
ਕੱਕਾ।
ਖੱਖਾ।
ਖੱਖਾ।
ਨਈਆਂ।
ਗੱਗਾ।
ਗੱਗਾ। ਘੱਗਾ।
ਘੱਗਾ। ਞੰਞਾ।
ਨਈਆਂ।
ਹਾਂਜੀ, ਚੱਚਾ।
ਚੱਚਾ। ਛੱਛਾ।
ਛੱਛਾ। ਜੱਜਾ। ਝੱਜਾ।
ਤੇ ਨਈਆਂ।
ਞੰਞਾ। ਹਾਂਜੀ, ਠੀਕ ਹੈ। ਤੁਸੀਂ ਪੁੱਤ ਇਹਨੂੰ ਪੜ੍ਹਨਾ ਤੇ ਨਾਲ ਕਾਪੀ ਪੈਨਸਲ ਹੋਣੀ ਬਹੁਤ ਜ਼ਰੂਰੀ ਹੈ ਸਾਰਿਆਂ ਦੇ, ਠੀਕ ਆ? ਹਾਂਜੀ, ਤੁਸੀਂ ਪੜ੍ਹਨਾ ਜੀ।
Can I go get my backpack from my car?
ਠੀਕ ਆ।
ਮੇਰਾ ਨਹੀਂ ਲੈ ਕੇ ਆਇਆ।
ਤੇ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।